ਬਈ ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਆਪਾਂ ਆਪਣੀਆਂ ਮੱਝਾਂ ਗਾਵਾਂ ਨੂੰ ਸੂਣ ਤੋਂ ਬਾਅਦ ਕਣਕ ਦਾ ਦਲੀਆ ਦਿੰਦੇ ਹਾਂ, ਜਿਹਨੂੰ ਆਮ ਕਰਕੇ ਪਿੰਡਾਂ ਦੇ ਵਿੱਚ ਲੇਟੀ ਕਹਿੰਦੇ ਨੇ। ਕਣਕ ਨੂੰ ਆਪਾਂ ਗੁੜ ਦੇ ਵਿੱਚ ਉਬਾਲ ਕੇ, ਜ਼ਿਮੀਂਦਾਰ ਉਹਦੇ ਵਿੱਚ ਡਾਲਡਾ ਘਿਓ ਵਗੈਰਾ ਪਾ ਕੇ, ਕਈ ਵਾਰੀ ਕੋਈ ਸੌਂਫ ਅਜਵਾਇਣ ਪਾ ਦਿੰਦਾ, ਉਹ ਪਾ ਕੇ ਆਪਾਂ ਪਸ਼ੂ ਨੂੰ ਸੂਣ ਤੋਂ ਬਾਅਦ ਦਿੰਦੇ ਹਾਂ। 3-4 ਦਿਨ ਬਾਅਦ ਆਪਾਂ ਪਸ਼ੂ ਨੂੰ ਇਹ ਖੁਰਾਕ ਦਿੰਦੇ ਹਾਂ। ਇਹਦਾ ਬਹੁਤ ਜ਼ਿਆਦਾ ਜਿਹੜਾ ਪਸ਼ੂ ਨੂੰ ਫਾਇਦਾ ਹੁੰਦਾ, ਕਿਉਂਕਿ ਪਸ਼ੂ ਨੂੰ ਇੱਕਦਮ ਐਨਰਜੀ ਦੀ ਲੋੜ ਹੁੰਦੀ ਆ। ਸੂਣ ਤੋਂ ਬਾਅਦ ਕਾਫੀ ਸਾਰੇ ਤੱਤ ਪਸ਼ੂ ਦੇ ਸਰੀਰ ਚੋਂ ਜਿਹੜੇ ਨਿਕਲ ਜਾਂਦੇ ਨੇ, ਤੇ ਪਸ਼ੂ ਨੂੰ ਜਿੰਨੀ ਜਲਦੀ ਆਪਾਂ ਇਹ ਲੇਟੀ ਦਿੰਦੇ ਹਾਂ, ਵਧੀਆ ਤਰੀਕੇ ਦੀ ਲੇਟੀ ਦਿੰਦੇ ਹਾਂ, ਉਨਾ ਹੀ ਪਸ਼ੂ ਆਪਦੇ ਆਪ ਨੂੰ ਜਲਦੀ ਰਿਕਵਰ ਕਰਦਾ, ਦੁੱਧ ਦੇ ਵਾਸਤੇ ਤਿਆਰ ਕਰ ਲੈਂਦਾ। ਜਿੱਥੋਂ ਤੱਕ ਦਰਮਿਆਨਾ ਦੁੱਧ ਦੇਣ ਵਾਲੇ ਜਿਹੜੇ ਪਸ਼ੂ ਹੁੰਦੇ, ਜਿਹੜੇ 8-10 ਕਿਲੋ ਤੱਕ ਦੁੱਧ ਦਿੰਦੇ ਆ, ਉਹਨਾਂ ਪਸ਼ੂਆਂ ਦੇ ਵਾਸਤੇ ਲੇਟੀ ਠੀਕ ਆ, ਜਿਹਦੇ ਵਿੱਚ ਗੁੜ ਪਾਇਆ, ਕਣਕ ਨੂੰ ਗੁੜ ਦੇ ਵਿੱਚ ਉਬਾਲ ਕੇ ਉਹਦੇ ਵਿੱਚ ਡਾਲਡਾ ਘਿਓ ਵਗੈਰਾ ਪਾ ਕੇ ਆਪਾਂ ਪਸ਼ੂ ਨੂੰ ਦੇ ਦਿੰਦੇ ਆ। ਇਹ ਉਹਦੀਆਂ ਸਰੀਰਕ ਜ਼ਰੂਰਤਾਂ ਪੂਰੀਆਂ ਕਰ ਦਿੰਦਾ, ਕਿਉਂਕਿ ਜਿਨ੍ਹਾਂ ਪਸ਼ੂਆਂ ਦਾ ਦੁੱਧ ਘੱਟ ਆ, ਉਹਨਾਂ ਪਸ਼ੂਆਂ ਦੀਆਂ ਸਰੀਰਕ ਜ਼ਰੂਰਤਾਂ ਵੀ ਘੱਟ ਨੇ। ਪਰ ਜਿਹੜੇ ਪਸ਼ੂ ਜ਼ਿਆਦਾ ਦੁੱਧ ਦੇਣ ਵਾਲੇ ਪਸ਼ੂ ਨੇ, 13-14 ਕਿਲੋ ਜਾਂ 15 ਕਿਲੋ ਮੱਝ ਦੁੱਧ ਦਿੰਦੀ ਆ, ਇਸੇ ਤਰ੍ਹਾਂ 25-30 ਕਿਲੋ ਗਾਈਂ ਦੁੱਧ ਦਿੰਦੀ ਆ, ਤੇ ਇਹਨਾਂ ਦੀਆਂ ਸਰੀਰਕ ਜ਼ਰੂਰਤਾਂ ਵੀ ਕਾਫੀ ਸਾਰਾ ਵੱਧ ਜਾਂਦੀਆਂ ਨੇ, ਕਿਉਂਕਿ ਪਸ਼ੂ ਦੇ ਸਰੀਰ ਦੇ ਵਿੱਚੋਂ ਕਾਫੀ ਸਾਰੇ ਤੱਤ ਦੁੱਧ ਦੇ ਰਾਹੀਂ ਫਿਰ ਬਾਹਰ ਜਾਂਦੇ ਨੇ, ਤੇ ਉਹ ਪਸ਼ੂ ਦੇ ਸਰੀਰ ਦੇ ਵਿੱਚ ਆਪਾਂ ਨੂੰ ਸਟੋਰ ਕਰਨੇ ਪੈਂਦੇ ਆ, ਤਾਂ ਹੀ ਪਸ਼ੂ ਜਿਹੜਾ ਪੂਰਾ ਦੁੱਧ ਦਿੰਦਾ। ਸੂਣ ਤੋਂ ਬਾਅਦ ਪਸ਼ੂ ਦੀਆਂ ਆਪਣੀਆਂ ਸਰੀਰਕ ਜ਼ਰੂਰਤਾਂ ਵੀ ਕਾਫੀ ਸਾਰੀਆਂ ਜ਼ਿਆਦਾ ਹੋ ਜਾਂਦੀਆਂ ਨੇ, ਕਿਉਂਕਿ ਜਦੋਂ ਪਸ਼ੂ ਬੱਚਾ ਦਿੰਦਾ, ਆਪਾਂ ਨੂੰ ਪਤਾ ਵੀ ਉਹਦੇ ਸਰੀਰ ਦੇ ਉੱਤੇ ਕਾਫੀ ਸਾਰਾ ਬਰਡਨ ਪੈਂਦਾ, ਤੇ ਉਹ ਜਿੰਨੀ ਜਲਦੀ ਆਪਾਂ ਉਹਨੂੰ ਇਸ ਤਰ੍ਹਾਂ ਦੀ ਖੁਰਾਕ ਦੇਵਾਂਗੇ ਵੀ ਜਿਹਦੇ ਵਿੱਚ ਜ਼ਿਆਦਾ ਤਾਕਤ ਹੋਵੇ, ਤੇ ਉਨੀ ਜਲਦੀ ਪਸ਼ੂ ਰਿਕਵਰ ਹੋਊਗਾ। ਜਿੰਨੀ ਜਲਦੀ ਪਸ਼ੂ ਰਿਕਵਰ ਹੁੰਦਾ, ਉਨੀ ਜਲਦੀ ਉਹ ਦੁੱਧ ਤੇ ਆਉਂਦਾ ਤੇ ਅਗਲੇ ਸੂਏ ਦੇ ਵਾਸਤੇ ਆਪਣੇ ਆਪ ਨੂੰ ਤਿਆਰ ਕਰ ਲੈਂਦਾ। ਤਾਂ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਵੀ ਇੱਕ ਸਪੈਸ਼ਲ ਕਿਸਮ ਦੀ ਲੇਟੀ ਕਿਸ ਤਰ੍ਹਾਂ ਬਣਾਉਣੀ ਹੈ, ਜਿਹਦੇ ਨਾਲ ਪਸ਼ੂ ਆਪਣਾ ਜਿਹੜਾ ਵੱਧ ਤੋਂ ਵੱਧ ਦੁੱਧ ਦੇਵੇ ਤੇ ਜਲਦੀ ਰਿਕਵਰ ਕਰ ਲਵੇ। ਤੇ ਸਭ ਤੋਂ ਪਹਿਲਾਂ ਤਾਂ ਬੇਨਤੀ ਆ ਵੀ ਜੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕੋਨ ਜਿਹੜਾ ਪ੍ਰੈਸ ਕਰ ਦਿਓ। ਦੋਸਤੋ, ਇਹ ਜਿਹੜੀ ਆਪਾਂ ਲੇਟੀ ਬਣਾਉਣੀ ਆ, ਇਹਦੇ ਵਿੱਚ ਆਪਾਂ ਕੁਝ ਖਾਸ ਚੀਜ਼ਾਂ ਸ਼ਾਮਲ ਕਰਾਂਗੇ। ਗਰਮੀਆਂ ਦੇ ਵਿੱਚ ਆਪਾਂ ਇਹ ਲੇਟੀ ਨੂੰ ਥੋੜਾ ਹੋਰ ਤਰੀਕੇ ਬਣਾਉਂਦੇ ਆ, ਸਰਦੀਆਂ 'ਚ ਹੋਰ ਤਰੀਕੇ ਬਣਾਉਂਦੇ ਆ। ਗਰਮੀਆਂ ਦੇ ਵਾਸਤੇ ਜਿਹੜੀ ਲੇਟੀ ਦੀ ਆਪਾਂ ਅੱਜ ਬਣਾਵਾਂਗੇ, ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ, ਕਿਉਂਕਿ ਗਰਮੀਆਂ ਦਾ ਮੌਸਮ ਚੱਲ ਰਿਹਾ। ਇਹਦੇ ਵਾਸਤੇ ਆਪਾਂ ਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਪੈਣੀ ਆ, ਤੁਸੀਂ ਲਿਖ ਵੀ ਸਕਦੇ ਹੋ। ਦੇਖੋ, 1 ਕਿਲੋ ਕਣਕ ਦਾ ਦਲੀਆ, ਅੱਧਾ ਕਿਲੋ ਛੋਲੇ, ਜਿਹੜੇ ਕਾਲੇ ਛੋਲੇ ਹੁੰਦੇ ਆ, ਤੇ ਅੱਧਾ ਕਿਲੋ ਜੌਂ। ਅੱਧਾ ਕਿਲੋ ਆਪਾਂ ਜੇ ਸਰਦੀਆਂ ਦੇ ਵਿੱਚ ਆਪਾਂ ਜੌਆਂ ਦੀ ਥਾਂ ਤੇ ਆਪਾਂ ਜਿਹੜੇ ਕਣਕ, ਸੌਰੀ, ਕਪਾਹ ਦੇ ਵੜੇਵੇਂ ਵਰਤ ਲੈਂਦੇ ਹਾਂ। ਦੇਸੀ ਕਪਾਹ ਦੇ ਵੜੇਵੇਂ ਆਪਾਂ ਨੂੰ ਮਿਲਦੇ ਨੇ। ਅੱਜ ਕੱਲ੍ਹ ਦੇਸੀ ਨਹੀਂ ਮਿਲਦੇ ਤਾਂ ਜਿਹੜੇ ਵੜੇਵੇਂ ਆ ਨਰਮੇ ਦੇ ਹੁੰਦੇ ਨੇ, ਉਹ ਵੀ ਵਰਤ ਸਕਦੇ ਆ। ਪਰ ਹੁਣ ਗਰਮੀਆਂ ਦਾ ਮੌਸਮ ਚੱਲਦਾ, ਹੁਣ ਗਰਮੀਆਂ ਦੇ ਵਿੱਚ ਆਪਾਂ ਵੜੇਵਿਆਂ ਦੀ ਥਾਂ ਤੇ ਜੌਂ ਵਰਤਾਂਗੇ, ਅੱਧਾ ਕਿਲੋ ਜੌਂ।
ਤੇ ਫਿਰ ਆਪਾਂ ਨੂੰ ਅੱਧਾ ਕਿਲੋ ਗੁੜ, ਪਾਈਆ ਆਪਾਂ ਨੂੰ ਡਾਲਡਾ ਘਿਓ ਚਾਹੀਦਾ ਤੇ ਪਾਈਆ ਹੀ ਜਿਹੜਾ ਆਪਾਂ ਨੂੰ ਚਾਹੀਦੀ ਹੈ ਜੀ ਗੁਲਕੰਦ। ਇਹ ਬਹੁਤ ਜ਼ਿਆਦਾ ਜ਼ਰੂਰੀ ਚੀਜ਼ ਹੈ ਗੁਲਕੰਦ। ਪਸ਼ੂ ਨੂੰ ਆਪਾਂ ਆਮ ਪਿਛਲੇ ਉਹ ਤਾਂ ਜ਼ਿਮੀਂਦਾਰ ਦਿੰਦੇ ਵੀ ਰਹੇ ਆ। ਗੁਲਕੰਦ ਲੇਟੀ ਦੇ ਥਰੂ ਆਪਾਂ ਪਸ਼ੂ ਨੂੰ ਦੇਵਾਂਗੇ, 15 ਦਿਨ 10 ਦਿਨ ਆਪਾਂ ਦੇਤੀ, ਪਸ਼ੂ ਬਹੁਤ ਜ਼ਿਆਦਾ ਐਨਰਜੀ ਜਿਹੜਾ ਇਕੱਠੀ ਕਰ ਲੈਂਦਾ। ਤੇ ਅੱਗੇ ਜੀ ਜਿਹੜੇ ਆਪਣਾ ਸੌਂਫ 50 ਗ੍ਰਾਮ, 50 ਗ੍ਰਾਮ ਜਮੈਣ ਤੇ ਵੱਡੀਆਂ ਇਲਾਇਚੀਆਂ। ਤੇ ਗਰਮੀ ਦਾ ਮੌਸਮ ਹੈ, ਸੁੰਢ ਵਗੈਰਾ ਨਾ ਪਾਇਓ। ਤੇ ਇਹ ਚੀਜ਼ਾਂ ਸਾਰੀਆਂ ਤੁਸੀਂ ਨੋਟ ਕਰ ਲਓ। ਤੇ ਇਹ ਹੁਣ ਇਹਨੂੰ ਆਪਾਂ ਬਣਾਉਣੀ ਕਿਵੇਂ ਆ, ਬਣਾਉਣ ਦਾ ਜਿਹੜਾ ਇਹਦਾ ਤਰੀਕਾ, ਉਹ 5-6 ਲੀਟਰ ਪਾਣੀ ਨੂੰ ਪਹਿਲਾਂ ਉਬਾਲ ਲਓ, ਉਬਲਣਾ ਧਰ ਦਿਓ। ਉਹਦੇ ਵਿੱਚ ਆਪਾਂ ਜਿਹੜਾ ਆਪਣਾ 1 ਕਿਲੋ ਕਣਕ ਦਾ ਦਲੀਆ ਪਾਓ, ਅੱਧਾ ਕਿਲੋ ਉਹਦੇ ਵਿੱਚ ਪਾ ਦਿੱਤਾ ਆਪਣੇ ਜੌਆਂ ਦਾ ਦਲੀਆ, ਜੌਂ ਜਿਹੜੇ ਗਰੜ ਜੇ ਕਰਾਏ ਹੋਣ, ਤੇ ਦੂਸਰਾ ਅੱਧਾ ਕਿਲੋ ਆਪਾਂ ਛੋਲੇ, ਛੋਲੇ ਭਾਵੇਂ ਸਾਬਤ ਹੀ ਪਾ ਦਿਓ, ਕੋਈ ਫਰਕ ਨਹੀਂ ਪੈਂਦਾ, ਅੱਧਾ ਕਿਲੋ ਛੋਲੇ। ਤੇ ਇਹਨਾਂ ਚੀਜ਼ਾਂ ਨੂੰ ਉਬਾਲਣਾ ਸ਼ੁਰੂ ਕਰ ਦਿਓ। ਇਹਦੇ ਵਿੱਚ ਫਿਰ ਆਪਾਂ ਜਿਹੜਾ 50 ਗ੍ਰਾਮ ਸੌਂਫ, 50 ਗ੍ਰਾਮ ਜਮੈਣ, ਵੱਡੀਆਂ ਇਲਾਇਚੀਆਂ, ਉਹ ਵੀ ਇਹਦੇ ਵਿੱਚ ਹੀ ਸਾਰੀਆਂ ਚੀਜ਼ਾਂ ਪਾ ਦਿਓ। ਯਾਦ ਰੱਖਿਓ, ਇਹਦੇ ਵਿੱਚ ਡਾਲਡਾ ਘਿਓ ਤੇ ਜਿਹੜੀ ਆਪਣੀ ਗੁਲਕੰਦ ਆ, ਉਹ ਇਸ ਵੇਲੇ ਨਹੀਂ ਪਾਉਣੀ, ਉਹ ਆਪਾਂ ਉਤਾਰ ਕੇ ਪਾਵਾਂਗੇ। ਜਦੋਂ ਪਸ਼ੂ, ਮਤਲਬ ਜਦੋਂ ਆਪਾਂ ਉਹਨੂੰ ਥੱਲੇ ਉਤਾਰ ਲਿਆ, ਉਹਨੂੰ ਠੰਡਾ ਕਰਨ ਵੇਲੇ, ਉਸ ਵੇਲੇ ਉਹਦੇ ਵਿੱਚ ਆਪਾਂ ਪਾਵਾਂਗੇ, ਕਿਉਂਕਿ ਜੇ ਇਹਦੇ ਵਿੱਚ ਨਾਲ ਹੀ ਪਾ ਦੇਵਾਂਗੇ ਤਾਂ ਜਿਹੜੀ ਗੁਲਕੰਦ ਦਾ ਅਸਰ ਘੱਟ ਜਾਂਦਾ ਕਾਫੀ। ਸੋ ਉਹ ਇਹਨੂੰ ਉਬਾਲਣਾ ਨਹੀਂ ਉਹਨਾਂ ਦੇ ਨਾਲ, ਇਹ ਚੀਜ਼ ਨੂੰ ਧਿਆਨ ਰੱਖਿਓ। ਤੇ ਇਹ ਚੀਜ਼ਾਂ ਜਦੋਂ ਸਾਰੀਆਂ ਚੀਜ਼ਾਂ ਆਪਣੇ ਜਿਹੜੇ ਜਿਹੜੇ ਚੀਜ਼ਾਂ ਛੋਲੇ ਨੇ, ਜੌਂ ਨੇ, ਕਣਕ ਦਾ ਦਲੀਆ ਜਾਂ ਗੁੜ ਆ, ਸੌਂਫ, ਜਮੈਣ ਜਾਂ ਜਿਹੜੇ ਮਸਾਲੇ ਆਪਾਂ ਉਹਦੇ ਵਿੱਚ ਪਾਏ ਨੇ ਨਾ, ਸਾਰਿਆਂ ਨੂੰ ਜਦੋਂ ਚੰਗੀ ਤਰ੍ਹਾਂ ਉਬਾਲ ਲੈਂਦੇ ਹਾਂ, ਉਬਲ ਗਏ, ਫਿਰ ਇਹਨਾਂ ਨੂੰ ਆਪਾਂ ਥੱਲੇ ਲਾਹ ਲੈਣਾ। ਥੱਲੇ ਲਾਹ ਕੇ ਇਹਦੇ ਵਿੱਚ ਤੁਸੀਂ ਜਿਹੜਾ ਪਾਈਆ ਕੁ ਡਾਲਡਾ ਘਿਓ ਪਾ ਦਿਓ, ਉਹਨੂੰ ਚੰਗੀ ਤਰ੍ਹਾਂ ਰਲਾ ਦਿਓ, ਕਿਉਂਕਿ ਉਸ ਵੇਲੇ ਉਨਾ ਕੁ ਗਰਮ ਹੁੰਦਾ। ਤੇ ਫਿਰ ਜਦ ਥੋੜ੍ਹਾ ਜਿਹਾ ਹੋਰ ਠੰਡਾ ਹੋ ਜਾਂਦਾ ਤਾਂ ਫਿਰ ਉਹਦੇ ਵਿੱਚ ਆਪਾਂ ਜਿਹੜੀ ਪਾਈਆ ਗੁਲਕੰਦ ਉਹ ਰਲਾ ਦੇਣੀ ਹੈ। ਤੇ ਇਹ ਸਾਰਾ ਕੁਛ ਮਤਲਬ ਤੁਸੀਂ ਤਿਆਰ ਕਰਕੇ ਪਸ਼ੂ ਨੂੰ ਆਪਣੇ ਨੂੰ ਦਿਓ। ਤੇ ਇਹਨੂੰ ਤੁਸੀਂ 8 ਤੋਂ 10 ਦਿਨ ਦੇ ਸਕਦੇ ਹੋ, 10 ਦਿਨ ਦੇ ਦਿਓ। 10 ਦਿਨਾਂ ਦੇ ਵਿੱਚ ਪਸ਼ੂ ਦੇ ਅੰਦਰ ਬਹੁਤ ਸਾਰੀ ਐਨਰਜੀ ਜਿਹੜੀ ਆ ਜਾਂਦੀ ਹੈ। ਚੰਗਾ ਦੁੱਧ ਦੇਣ ਵਾਲੇ ਜਿਹੜੇ ਪਸ਼ੂ ਨੇ, ਉਹਨਾਂ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਪਸ਼ੂ ਬਹੁਤ ਜਲਦੀ ਦੁੱਧ ਤੇ ਆਉਂਦਾ ਤੇ ਪੂਰੀ ਪੀਕ ਤੇ ਬਹੁਤ ਜਲਦੀ ਆ ਜਾਂਦਾ। ਤੇ ਫਿਰ ਇਹ ਤੁਸੀਂ 10 ਦਿਨ, ਜੇ ਤੁਹਾਡੇ ਕੋਲ ਜੇਬ ਅਲਾਓ ਕਰਦੀ ਹੈ ਤਾਂ 15 ਦਿਨ ਵੀ ਦੇ ਸਕਦੇ ਹੋ, ਕਿਉਂਕਿ ਥੋੜ੍ਹੀ ਕੋਸਟਲੀ ਆ, ਮਹਿੰਗੀ ਪੈਂਦੀ ਆ ਇਹ। ਤੇ ਤੁਸੀਂ ਇਹਨੂੰ 10 ਤੋਂ 15 ਦਿਨ ਤੱਕ ਦੇ ਸਕਦੇ ਹੋ। ਤੇ ਉਸ ਤੋਂ ਬਾਅਦ ਫਿਰ ਜੇਕਰ ਤੁਸੀਂ ਚਾਹੁੰਦੇ ਹੋ ਤਾਂ ਜਿਹੜੀ ਆਮ ਸਿੰਪਲ ਲੇਟੀ ਹੈ, ਜਿਹਦੇ ਵਿੱਚ ਗੁੜ, ਅਤੇ ਆਪਣਾ ਕਣਕ ਦਾ ਦਲੀਆ ਅਤੇ ਡਾਲਡਾ ਘਿਓ ਵਗੈਰਾ ਤੁਸੀਂ ਉਹ ਦੇ ਸਕਦੇ ਹੋ। ਅਤੇ ਇਹ ਤੁਸੀਂ 10 ਤੋਂ 15 ਦਿਨ ਹੀ ਵਾਧੂ ਆ। 15 ਦਿਨ ਦੇ ਵਿੱਚ ਤਾਂ ਇਹ ਕਾਫੀ ਸਾਰੀ ਐਨਰਜੀ ਉਹਦੇ ਅੰਦਰ, ਪਸ਼ੂ ਦੇ ਸਰੀਰ ਦੇ ਅੰਦਰ ਜਮ੍ਹਾਂ ਕਰ ਦਿੰਦੇ। ਅਤੇ ਪਸ਼ੂ ਜਿਹੜਾ ਪਿਛਲੇ ਸੂਏ ਦੇ ਵਿੱਚ ਜਿਹਦੀ ਕਪੈਸਿਟੀ ਹੈਗੀ ਆ ਪਰ ਦੁੱਧ ਨਹੀਂ ਦਿੰਦਾ, ਇਹਦੇ ਨਾਲ ਪੂਰੇ ਦੁੱਧ 'ਤੇ ਆ ਜਾਂਦਾ, ਕਿਉਂਕਿ ਪਸ਼ੂ ਦੀਆਂ ਸਰੀਰਕ ਜ਼ਰੂਰਤਾਂ ਕਈ ਵਾਰੀ ਪੂਰੀਆਂ ਨਹੀਂ ਹੁੰਦੀਆਂ ਅਤੇ ਜਿਹੜੀ ਜਿਹੜੀ ਆਪਾਂ ਖੁਰਾਕ ਪਾਉਂਦੇ ਹਾਂ ਉਹ ਸਰੀਰਕ ਜ਼ਰੂਰਤਾਂ ਵਾਸਤੇ ਵਰਤ ਲੈਂਦਾ ਅਤੇ ਦੁੱਧ ਦੇ ਰੂਪ ਦੇ ਵਿੱਚ ਆਪਣੇ ਕੋਲੇ ਕੁਛ ਨਹੀਂ ਆਉਂਦਾ। ਸੋ ਇਹ ਜਦੋਂ ਆਪਾਂ ਇਮੀਡੀਏਟਲੀ ਖੁਰਾਕ ਦੇ ਤੌਰ 'ਤੇ ਪਸ਼ੂ ਨੂੰ ਦੇਵਾਂਗੇ ਤਾਂ ਪਸ਼ੂ ਦੇ ਅੰਦਰ ਇੱਕ ਖਾਸ ਐਨਰਜੀ ਬਣ ਜਾਂਦੀ ਹੈ। ਜਿਸ ਤਰ੍ਹਾਂ ਤੁਸੀਂ ਦੇਖੋ, ਆਪਾਂ ਦੇਖਿਆ ਹੋਊਗਾ ਜਿਹੜੀਆਂ ਬੱਚਾ ਆਪਣੇ ਮਾਵਾਂ ਭੈਣਾਂ ਦੇਖਿਆ ਵੀ ਇੱਕ ਬੱਚੇ ਤੋਂ ਬਾਅਦ ਉਹਨਾਂ ਨੂੰ ਪੰਜੀਰੀ ਦਿੰਦੇ ਨੇ। ਉਹ ਇਹ ਪੰਜੀਰੀ ਇਸੇ ਕਰਕੇ ਦਿੱਤੀ ਜਾਂਦੀ ਹੈ ਕਿ ਕਿਉਂਕਿ ਸਰੀਰਕ ਜ਼ਰੂਰਤ ਦੇ ਵਾਸਤੇ ਉਹਨੂੰ ਬਹੁਤ ਜ਼ਿਆਦਾ ਐਨਰਜੀ ਦੀ ਲੋੜ ਹੁੰਦੀ ਹੈ, ਤਾਂ ਹੀ ਉਹ ਬੱਚੇ ਵਾਸਤੇ ਦੁੱਧ ਬਣਦਾ ਅਤੇ ਮਤਲਬ ਮਾਂ ਵਾਸਤੇ ਜਿਹੜੀ ਪੂਰੀ ਐਨਰਜੀ ਸਰੀਰ ਨੂੰ ਮਿਲਦੀ ਆ। ਸੋ ਬਹੁਤ ਵਧੀਆ ਤਰੀਕਾ, ਬਹੁਤ ਵਧੀਆ ਫਾਰਮੂਲਾ, ਤੁਸੀਂ ਵਰਤੋਗੇ ਤੁਹਾਨੂੰ ਪਤਾ ਲੱਗੂ ਤੁਹਾਡਾ ਜਿਹੜਾ ਪਸ਼ੂ ਆ ਲੰਮਾ ਸਮਾਂ ਦੁੱਧ ਦਿੰਦਾ ਅਤੇ ਪਸ਼ੂ ਸਹੀ ਸਮੇਂ 'ਤੇ ਜੇ ਦੁਬਾਰਾ ਹੀਟ ਦੇ ਵਿੱਚ ਵੀ ਆਉਂਦਾ, 2-2.5 ਮਹੀਨਿਆਂ ਦੇ ਵਿੱਚ ਹੀਟ ਦੇ ਵਿੱਚ ਆ ਜਾਊਗਾ, ਕਿਉਂਕਿ ਉਹਦੇ ਖੁਰਾਕੀ ਤੱਤ ਜਿਹੜੇ ਪੂਰੇ ਹੋ ਜਾਂਦੇ ਆ। ਇਸ ਫਾਰਮੂਲੇ 'ਚ ਖੁਰਾਕੀ ਤੱਤ ਬਹੁਤ ਆ, ਜਿਹੜੇ ਪਸ਼ੂ ਨੂੰ ਜ਼ਰੂਰਤ ਹੁੰਦੀ ਆ, ਸਾਰੇ ਦੇ ਸਾਰੇ ਇਹਦੇ ਵਿੱਚ ਹੁੰਦੇ ਆ। ਸੋ ਦੋਸਤੋ, ਉਮੀਦ ਆ ਵੀ ਪੂਰੀ ਗੱਲ ਜਿਹੜੀ ਸਮਝ ਆ ਗਈ ਹੋਵੇਗੀ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਤੁਸੀਂ ਕਮੈਂਟਾਂ ਦੇ ਵਿੱਚ ਆਪਣੇ ਕੋਲੇ ਵੀ ਤੁਹਾਡਾ ਕੋਈ ਸੁਝਾਅ ਹੁੰਦਾ ਜ਼ਰੂਰ ਸਾਂਝੇ ਕਰਿਆ ਕਰੋ, ਕਿਉਂਕਿ ਕਮੈਂਟ ਬਹੁਤ ਸਾਰੇ ਦੋਸਤ ਕਰਦੇ ਵੀ ਨੇ, ਕਮੈਂਟ ਦੋਸਤ ਪੜ੍ਹਦੇ ਵੀ ਨੇ, ਕਿਉਂਕਿ ਕਮੈਂਟਾਂ ਦੇ ਰਾਹੀਂ ਜਿਹੜੀ ਜਾਣਕਾਰੀ ਆ ਆਦਾਨ ਪ੍ਰਦਾਨ ਹੁੰਦੀ ਰਹਿੰਦੀ ਹੈ। ਸਾਡੇ ਕੋਲ ਕੋਈ ਵਧੀਆ ਕਮੈਂਟ ਆਉਂਦਾ, ਅਸੀਂ ਉਹਦੇ ਵਾਸਤੇ ਵੀ ਵੀਡੀਓ ਬਣਾ ਦਿੰਦੇ ਹਾਂ, ਕਿਉਂਕਿ ਆਪਾਂ ਇੱਕ ਦੂਏ ਤੋਂ ਹੀ ਸਿੱਖਣਾ ਹੁੰਦਾ। ਸੋ ਦੋਸਤੋ, ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ।